ਚੌਦਾਂ ਪੰਦਰਾਂ ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪ ਨਗਰ ਵਿਖੇ ਜੁਐਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ। ਇਮੀਡੀਏਟਲੀ ਪੁਲਿਸ ਨੇ ਅ, ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਅ, ਜਦੋਂ ਅ, ਮੁੱਢਲੀ ਸਾ- ਸਾਡੀ ਤਫਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ, ਤੇਰਾਂ ਚੌਦਾਂ ਪਰਸਨ ਅਣਪਛਾਤੇ ਵਿਅਕਤੀ ਸੀਗੇ, ਮੋਸਟਲੀ ਦੇ ਫੇਸਿਸ ਕਵਰਡ ਸੀਗੇ। ਅ, ਤੇ ਅ, ਜਦੋਂ ਅਸੀਂ ਇਹਨਾਂ ਦੀ ਤਫਤੀਸ਼ ਸ਼ੁਰੂ ਕੀਤੀ, ਅ, ਆਸ-ਪਾਸ ਦੇ ਕੈਮਰਾਜ਼ ਚੈੱਕ ਕੀਤੇ ਤੇ ਸਾਨੂੰ ਕੁਛ ਕੁਛ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਣੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆਹ ਟ੍ਰੇਨ ਰਾਹੀਂ ਪ੍ਰੋਬਬਲੀ ਆਏ ਸੀਗੇ ਤੇ ਕੁਛ ਇੱਕ ਜੁਗਾੜੂ ਟਾਈਪ ਕੀ ਰੇਹੜੀ ਵੀ ਕਿਸੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਅ, ਸਾਨੂੰ ਦਿਖਾਈ ਦਿੰਦੀ ਹੈ। ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਅ, ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਮੇਨਲੀ ਗੁਰਦਾਸਪੁਰ, ਜਗਰਾਉਂ, ਅ, ਮੁਕੇਰੀਆਂ ਦੇ ਵਿੱਚ, ਰੂਪਨਗਰ ਤੇ ਅ, ਅ, ਫਿਲੌਰ, ਅ, ਅ, ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ, ਜੋ ਸਿਮਿਲਰ ਇੱਦਾਂ ਦਾ ਗਿਰੋਹ ਸੀਗਾ। ਉਹਨਾਂ ਨੇ ਵੀ ਜੂਲਰ ਸ਼ਾਪਸ ਨੂੰ ਹੀ ਅ, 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 ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ, ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇੱਦਾਂ ਦੀ ਘਟ ਘਟਨਾਵਾਂ ਉਸ ਟਾਈਮ ਤੇ ਕਈ ਸਾਰੇ ਜ਼ਿਲ੍ਹ- ਜ਼ਿਲ੍ਹਾਵਾਂ ਅ, ਜ਼ਿਲ੍ਹਿਆਂ 'ਚ ਹੋ ਚੁੱਕੀ ਸੀਗੀ। ਤੇ ਅਸੀਂ ਫਿਰ ਉਹ ਉੱਥੇ ਵੀ ਜੋ ਜੋ ਤਫਤੀਸ਼ ਕੀਤੀ ਗਈ ਸੀਗੀ, ਕੰਸਰਨਡ ਜੋ ਜ਼ਿਲ੍ਹੇ ਹੈ ਉਹਨਾਂ ਦੇ ਨਾਲ ਵੀ ਅਸੀਂ ਟਾਈ ਅਪ ਕੀਤਾ ਤੇ ਇਹਦੇ ਨਾਲ ਨਾਲ ਜਦੋਂ ਅਸੀਂ ਸਾਰੇ ਸਾਰੀ ਆ ਟ੍ਰੇਲਸ ਨੂੰ ਐਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਅ, ਸ਼ਿਵਪੁਰੀ ਐਮਪੀ ਦੀ ਇੱਕ ਕੋਈ ਗੈਂਗ ਸੀਗੀ ਅ, ਜਿਹਦਾ ਸਾਨੂੰ ਥੋੜ੍ਹਾ ਬਹੁਤ ਕਲੂ ਲੱਗਿਆ ਤੇ ਸਾਨੂੰ ਜੋ ਫਰਸਟ ਬ੍ਰੇਕ ਥਰੂ ਮਿਲੀ, ਇੱਕ ਅਨਿਲ ਨਾਂ ਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ 'ਚ ਅ, ਇੱਥੇ ਰਹਿ ਰਿਹਾ ਸੀਗਾ। ਇਹਨਾਂ ਦਾ ਜੋ ਗਿਰੋਹ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸੂੰਗੀ, ਬਟ ਆ ਜੋ ਅਨਿਲ ਨਾਂ ਦਾ ਪਰਸਨ ਹੈਗਾ ਉਹ ਰਹਿ ਰਿਹਾ ਸੀਗਾ ਅ, ਰਾਜਸਥਾਨ ਕੋਟਾ, ਬਟ ਆ ਜਗਰਾਉਂ ਵਿਖੇ ਸਾਨੂੰ ਮਿਲਿਆ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਇਹਦੇ ਨਾਲ ਦੇ ਸਾਥੀਆਂ ਦੀ ਵੀ ਅਰੈਸਟ ਜਗਰਾਉਂ ਤੋਂ ਹੋਈ, ਅ, ਜਿਹਦੇ ਵਿੱਚ ਮੇਨਲੀ ਇੱਕ ਓਮੀ ਨਾਂ ਦਾ ਪਰਸਨ, ਇੱਕ ਗੋਵਿੰਦਾ ਨਾਂ ਦਾ, ਜੋ ਦੋਨੋਂ ਭਰਾ ਸੀਗੇ। ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ। ਤੇ ਅਸੀਂ ਜਦੋਂ ਇਹਨਾਂ ਦੀ ਸਰਚ, ਇਹਨਾਂ ਦੇ ਜੋ ਪੁੱਛਗਿੱਛ ਕੀਤੀ, ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ। ਹਰਿਆਣਾ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ, ਜੀਂਦ, ਰਿਵਾੜੀ, ਨਾਰਨੌਲ, ਮਹਿੰਦਰਗੜ੍ਹ, ਇੱਥੇ ਮੇਵਾਤ, ਇੱਥੇ ਵੀ ਸਾਡੀ ਸਰਚ ਪਾਰਟੀਆਂ ਗਈ ਤੇ ਨਾਰਨੌਲ ਤੋਂ ਇੱਕ ਜੁਗਾੜੂ ਰੇਹੜੀ ਜੋ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਆਂਦੀ ਹੈਗੀ, ਉਹ ਉਹਨੂੰ ਰਿਕਵਰ ਕੀਤਾ ਗਿਆ ਤੇ ਇਹਨਾਂ ਦੀ ਫਿਰ ਪੁੱਛਤਾਛ ਤੋਂ ਅੱਗੇ ਪਤਾ ਲੱਗਿਆ ਕਿ ਇਹਨਾਂ ਦਾ ਜੋ ਇੱਕ ਮੋਡਸ ਆਪਰੈਂਡੀ ਸੀਗਾ ਉਹ ਆ ਸੀਗਾ ਕਿ ਜੋ ਇਹ ਮੱਧ ਪ੍ਰਦੇਸ਼ ਦਾ ਜੋ ਪੂਰਾ ਗਿਰੋਹ ਹੈ, ਇਹਨਾਂ ਦੇ ਕੁਛ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤੇ ਜੋ ਇੱਥੇ ਰਹਿੰਦੇ ਹੈ, ਉਹ ਉਹਨਾਂ ਨੂੰ ਲੌਜਿਸਟੀਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ। ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋਹ ਦੇ ਮੈਂਬਰਸ ਹੈ, ਉਹ ਟ੍ਰੇਨ ਦੇ ਰਾਹੀਂ, ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ, ਉਸ ਤੋਂ ਕੁਛ ਦੂਰੀ 'ਤੇ ਉਤਰ ਕੇ, ਪੈਦਲ ਜਾ ਕੇ ਤੇ ਕੌਨਸ਼ੀਅਸਲੀ ਸੀਸੀਟੀਵੀਜ਼ ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਹੈ, ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਤੇ ਆ ਜੋ ਗਿਰੋਹ ਹੈਗਾ, ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ। ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ, ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਧੁੰਦ ਹੁੰਦੀ ਸੀਗੀ, ਉਸ ਵੇਲੇ ਸਾਰੀ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਤਾਂ ਕਿ ਕਿੱਥੇ ਅਗਰ ਕਿਸੇ ਸੀਸੀਟੀਵੀ ਕੈਮਰਾ ਲੱਗਿਆ ਵੀ ਹੋਏ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ। ਦੂਸਰਾ, ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ, ਜਿਵੇਂ ਕਿ ਮੇਲੇ ਵਗੈਰਾ ਲੱਗਦੇ ਆ, ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ। ਤੇ ਜਿਵੇਂ ਇਹਨਾਂ ਨੇ ਜੋ ਜਗਰਾਉਂ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਈਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ, ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ। ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ, ਉਹ ਮੁਕਤਸਰ ਜੋ ਮਾਘੀ ਮੇਲਾ ਲੱਗ ਰਿਹਾ ਸੀਗਾ, ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ। ਆ ਕੀ ਕਰਦੇ ਸੀਗੇ ਕਿ ਕੁਛ ਇਹਨਾਂ ਦੇ ਗਰੁੱਪ ਦੇ ਮੈਂਬਰਸ, ਮੇਲ ਫੀਮੇਲ ਦੋਨੋਂ, ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ। ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿੱਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੂਲਰ ਸ਼ਾਪ ਦੇ ਉੱਪਰ, ਤੇ ਉੱਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਹੈ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ। ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰਾ ਆਪਣੇ ਕਹੀਂ ਰੱਖ ਕੇ, ਜੋ ਇਹਨਾਂ ਦਾ ਲੋਕਲ ਜੋ ਕੰਟੈਕਟਸ ਹੁੰਦਾ ਹੈ, ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ, ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟਰੇਸ ਆਊਟ ਨਾ ਕੀਤਾ ਜਾ ਸਕੇ। ਬਟ ਬਠਿੰਡਾ ਪੁਲਿਸ ਨੇ ਐਸਪੀ ਸਿਟੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਇਹਨਾਂ ਦੇ ਨਾਲ ਸੀਗੇ, ਜੋ ਸੀਆਈਏ ਦੀ ਟੀਮਸ ਰਹੀ ਤੇ ਐਸਐਚਓ, ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮ ਵਰਕ ਕਰਦੇ ਹੋਏ ਇੱਕ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਜਿਹਦੇ ਵਿੱਚ ਹਿਊਮਨ ਇੰਟ ਵੀ ਤੇ ਆਪਣੀ ਆਬਜ਼ਰਵੇਸ਼ਨਸ ਤੇ ਇਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀਗੀ, ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਕੀ ਪੂਰੀ ਜੋ ਚੋਰੀ ਦੀ ਘਟਨਾ ਹੈ, ਇਹਨੂੰ ਟਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ, ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਜਦੋਂ ਇਹ ਤਿੰਨ ਜੋ ਮੇਨ ਦੋਸ਼ੀ ਸੀਗੇ, ਇਹਨਾਂ ਨੂੰ ਫੜਿਆ ਗਿਆ ਸੀਗਾ, ਤਾਂ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ੍ਹ ਦਾ ਪਰਸਨ, ਜਿਹਦਾ ਨਾਮ ਵਿਕਰਮ ਵਰਮਾ ਹੈਗਾ, ਜੋ ਜੁਐਲਰੀ ਦਾ ਕੰਮ ਕਰਦਾ ਹੈਗਾ, ਉਹ ਉਹਨੂੰ ਇਹਨਾਂ ਨੇ ਜੋ ਚੋਰੀ ਦੇ ਜੋ ਗਹਿਣੇ ਸੀਗੇ ਚਾਂਦੀ ਦੇ, ਉਹਨੂੰ ਵੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ, ਉਹਨੂੰ ਮੈਲਟ ਕਰਕੇ ਇੱਟਾਂ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਈਟ ਸੀਗੀ, ਉਹਨੂੰ ਅੱਗੇ ਕਿਸੇ ਜੂਲਰ ਨੂੰ ਅੱਗੇ ਸਪਲਾਈ ਕਰਦਾ। ਉਸ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਇਤਲਾਹ ਮਿਲ ਗਈ ਤੇ ਪੁਲਿਸ ਨੇ ਜਿਵੇਂ ਇਨਫੋਰਮੇਸ਼ਨ ਸਾਡੇ ਕੋਲ ਫਰਕਟੀਫਾਈ ਹੋਈ, ਇਮੀਡੀਏਟਲੀ ਟੀਮਸ ਉੱਥੇ ਮੂਵ ਕੀਤੀਆਂ ਤੇ ਅੱਜ ਸਵੇਰੇ ਹੀ ਫਿਰ ਆ ਰਿਕਵਰੀ ਵਿਕਰਮ ਨਾਂ ਦੇ ਪਰਸਨ ਤੋਂ ਹੋਈ ਹੈ। ਉਹਦੀ ਵੀ ਇਸ ਕੇਸ ਦੇ ਵਿੱਚ ਅਰੈਸਟ ਕਰ ਲਈ ਗਈ ਹੈ। ਉਹਦੇ ਕੋਲੋਂ ਜੋ ਚੋਰੀ ਹੋਈ ਸੀਗੀ ਅ, ਪ੍ਰਤਾਪ ਜੂਲਰ ਦੀ ਸ਼ਾਪ ਤੋਂ, ਤਕਰੀਬਨ ਸਾਢੇ ਛੇ ਤੋਂ ਸੱਤ ਕਿਲੋ ਚਾਂਦੀ ਚੋਰੀ ਹੋਈ ਸੀਗੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ, ਇਸ ਅਕਿਊਜ਼ਡ ਵਿਕਰਮ ਤੋਂ ਰਿਕਵਰ ਹੋ ਗਈ ਹੈ। ਤੇ ਇਹਦੇ ਨਾਲ ਨਾਲ ਮੈਂ ਅ, ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹੂੰ ਕਿ ਆ ਜੋ ਅ, ਚੋਰੀ ਦੀ ਵਾਰਦਾਤ ਜੋ ਅ, ਬਠਿੰਡਾ ਪੁਲਿਸ ਵੱਲੋਂ ਟਰੇਸ ਕੀਤੀ ਗਈ ਹੈ, ਇਹਦੇ ਨਾਲ ਨਾਲ ਹੀ ਜੋ ਬਾਕੀ ਘਟਨਾਵਾਂ ਹੋਈਆਂ ਨੇ ਅ, ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਸਾਡੇ ਅ, ਅ, ਇਸ ਟਰੇਸਿੰਗ ਦੇ ਨਾਲ ਟਰੇਸ ਹੋ ਜਾਂਦੀਆਂ ਨੇ, ਕਿਉਂਕਿ ਆ ਜੋ ਅ, ਸਾਡੇ ਅਕਿਊਜ਼ਡ ਹੈ, ਇਹਨਾਂ ਦੇ ਕੋਲ ਕਾਫੀ ਇੰਪੋਰਟੈਂਟ ਜਾਣਕਾਰੀ ਹੈ ਰਿਗਾਰਡਿੰਗ ਅਦਰ ਇੰਸੀਡੈਂਟਸ, ਕਿਉਂਕਿ ਇਹਨਾਂ ਦੇ ਹੀ ਫੈਮਿਲੀ ਦੇ ਮੈਂਬਰਸ ਜਾਂ ਇਹਨਾਂ ਦੇ ਜਾਣਕਾਰ ਹੈ, ਸੇਮ ਪਿੰਡ ਦੇ ਹੈ ਸਾਰੇ ਕੇ ਸਾਰੇ, ਅ, ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਸਾਰੇ ਕੇ ਸਾਰੇ ਜੋ ਅ, ਇਹ ਚੋਰ ਜਾਂ ਅ, ਅ, ਜੋ ਰੋਬਰਸ ਹੈ। ਤੇ ਇਹਨਾਂ ਦੇ ਕੋਲੋਂ ਫਿਰ ਇੰਪੋਰਟੈਂਟ ਜੋ ਇਨਫੋਰਮੇਸ਼ਨ ਮਿਲੇਗੀ ਅਲੱਗ-ਅਲੱਗ ਜੋ ਇੰਸੀਡੈਂਟਸ ਹੈ ਉਹਨਾਂ ਦੇ ਬਾਰੇ, ਤੋਂ ਅਸੀਂ ਕੰਸਰਨਡ ਐਸਐਸਪੀਜ਼ ਕੇ ਧਿਆਨ ਚ ਲਾਏਂਗੇ ਤਾਂ ਕਿ ਉਹਨਾਂ ਦੀ ਵੀ ਫਿਰ ਅ, ਜੋ ਇੰਸੀਡੈਂਟਸ ਹੈ ਉਹ ਟਰੇਸ ਹੋ ਸਕੇ ਐਂਡ ਉਹਨਾਂ ਦੇ ਵੀ ਅਕਿਊਜ਼ਡ ਅਰੈਸਟ ਹੋ ਸਕੇ। ਇਹਦੇ ਨਾਲ ਨਾਲ ਹੀ ਜੋ ਬਾਕੀ ਰਹਿੰਦੇ ਹੋਏ ਅਕਿਊਜ਼ਡ ਹੈ, ਕਿਉਂਕਿ ਆ ਜੋ ਗਰੁੱਪ ਸੀਗਾ ਜੋ ਸਾਡੇ ਵਾਲੇ ਚੋਰੀ ਦੇ ਵਿੱਚ ਆਏ ਸੀਗੇ, ਉਹ ਬਾਰਾਂ ਤੇਰਾਂ ਪਰਸਨ ਸੀਗੇ। ਅ, ਤਿੰਨਾਂ ਦੀ ਜੋ ਚੋਰੀ ਕਰਨ ਆਏ ਸੀਗੇ, ਪਲੱਸ ਉਹਨਾਂ ਨੇ ਜਿਹਨੂੰ ਵੇਚਿਆ ਸੀਗਾ ਸਮਾਨ ਅੱਗੇ, ਉਹਨੂੰ ਅਰੈਸਟ ਕਰ ਚੁੱਕੇ ਤੇ ਹਜੇ ਅ, ਅ, ਤਕਰੀਬਨ ਅੱਠ ਦਸ ਜੋ ਅਕਿਊਜ਼ਡ ਉਹ ਰਹਿੰਦੇ ਹੈ, ਉਹਨਾਂ ਨੂੰ ਇਹਨਾਂ ਨੇ ਆਈਡੈਂਟੀਫਾਈ ਕਰ ਲਿਆ ਹੈਗਾ, ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਹੋ ਚੁੱਕੀ ਹੈ। ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਏਗਾ।
ਟੋਟਲ ਚਾਰ ਹੈ ਜੀ?
ਅਰੈਸਟ ਚਾਰ ਹੋਏ ਹੈ, ਤਿੰਨ ਜਿਨ੍ਹਾਂ ਨੇ ਚੋਰੀ ਕੀਤੀ ਸੀਗੀ, ਇੱਕ ਜਿਹਨੂੰ ਇਹਨਾਂ ਨੇ ਚੋਰੀ ਦਾ ਸਮਾਨ ਆ ਕੇ ਵੇਚਿਆ ਸੀਗਾ।
ਪਰ ਲੋਕਲ ਇੱਕ ਜਿਹੜੇ ਜਦੋਂ ਕੀਤਾ ਜੀ ਕਰਦੇ ਉਹ ਕਿਹੜੇ?
ਉਹ ਇੱਥੇ ਅ, ਅ, ਜੋ ਇਹਨਾਂ ਦੇ ਆਪਣੇ ਜੋ ਫੈਮਿਲੀ ਦੇ ਮੈਂਬਰਸ ਹੈ, ਉਹਦਾ ਲੋਕਲ ਪਰਸਨ ਕੋਈ ਨਹੀਂ, ਜੋ ਕਿਰਾਏਦਾਰ ਐਜ਼ ਅ ਕਿਰਾਏਦਾਰ ਰਹਿ ਲੈਂਦੇ ਕੁਝ ਟਾਈਮ ਦੇ ਲਈ, ਲਿਮਿਟਿਡ ਟਾਈਮ ਦੇ ਲਈ ਰਹਿੰਦੇ ਹੈ ਉੱਥੇ, ਫਿਰ ਉਹ ਰੈਕੀ ਰੁਕੀ ਕਰ ਲੈਂਦੇ, ਜਿਵੇਂ ਗੁਬਾਰੇ ਵੇਚਣ ਦਾ ਕੰਮ ਕਰ ਲਿਆ ਜਾਂ ਕੁਝ ਗਲੀ 'ਚ ਰੇਹੜੀ ਰੂੜੀ ਲਾ ਲਈ, ਉਹਦੇ ਬੇਸਿਸ ਤੇ ਫਿਰ ਉਹ ਰੈਕੀ ਕਰਦੇ ਸੀਗੇ ਤੇ ਅੱਗੇ ਫਿਰ ਇਤਲਾ ਦੇ ਦਿੰਦੇ ਸੀਗੇ। ਤੇ ਹੁਣ ਕਿਉਂਕਿ ਜੋ ਜਿਹਨੇ ਰੈਕੀ ਕੀਤੀ ਹੋਏਗੀ, ਉਹ ਹੋ ਸਕਦਾ ਵਾਪਸ ਮੱਧ ਪ੍ਰਦੇਸ਼ ਚਲਾ ਗਿਆ, ਤਾਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਗਈ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।